ਸਟਾਰਟ। ਭਾਰਤ ਵਿੱਚ ਅੱਜ ਕੱਲ੍ਹ ਤਕਰੀਬਨ 6 ਕਰੋੜ ਲੋਕ ਬੇਰੁਜ਼ਗਾਰੀ ਦਾ ਸਾਹਮਣਾ ਕਰ ਰਹੇ ਹਨ, ਜੋ ਕਿ ਕੁੱਲ ਜਨਸੰਖਿਆ ਦਾ ਤਕਰੀਬਨ 8% ਹਨ ਡੰਡੀ। ਇਹ ਸਮੱਸਿਆ ਬਹੁਤ ਪੁਰਾਣੀ ਹੈ, ਪਰ ਅੱਜ ਕੱਲ੍ਹ ਇਹ ਗੰਭੀਰ ਰੂਪ ਧਾਰਨ ਕਰ ਰਹੀ ਹੈ ਡੰਡੀ। ਭਾਰਤ ਵਿੱਚ ਯੋਜਨਾਵਾਂ ਅਧੀਨ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਬੇਰੁਜ਼ਗਾਰੀ ਖਤਮ ਕੀਤੀ ਜਾਵੇ, ਪਰ ਜਨਸੰਖਿਆ ਦੇ ਵਾਧੇ ਨੇ ਇਹ ਕੋਸ਼ਿਸ਼ ਅਸਫਲ ਕਰ ਦਿੱਤੀ ਡੰਡੀ। ਸਾਡੇ ਦੇਸ਼ ਵਿੱਚ ਦੋ ਕਿਸਮ ਦੀ ਬੇਕਾਰੀ ਹੈ, ਜਿਵੇਂ ਕਿ ਕੁਝ ਲੋਕ ਤਾਂ ਪੂਰਨ ਰੂਪ ਵਿੱਚ ਬੇਕਾਰ ਹਨ ਅਤੇ ਕੁਝ ਲੋਕ ਅਜਿਹੇ ਹਨ ਜੋ ਕਿ ਸਾਲ ਦੇ ਵਧੇਰੇ ਭਾਗ ਵਿੱਚ ਬੇਕਾਰ ਰਹਿੰਦੇ ਹਨ ਡੰਡੀ। ਭਾਰਤ ਵਿੱਚ ਬੇਕਾਰੀ ਜ਼ਿਆਦਾ ਪੇਂਡੂ ਖੇਤਰ ਵਿੱਚ ਹੈ ਡੰਡੀ। ਖੇਤੀਬਾੜੀ ਮੌਸਮੀ ਧੰਦਾ ਹੈ, ਇਸ ਲਈ ਪੇਂਡੂ ਖੇਤਰ ਵਿੱਚ ਮੌਸਮੀ ਬੇਕਾਰੀ ਪਾਈ ਜਾਂਦੀ ਹੈ ਡੰਡੀ। ਪੇਂਡੂ ਬੇਕਾਰੀ ਦਾ ਦੂਸਰਾ ਪੱਖ ਖੇਤੀ ਵਿੱਚ ਲਗਾਤਾਰ ਘੱਟ ਰੁਜ਼ਗਾਰ ਜਾਂ ਚਿਰਕਾਲੀ ਅਦਿੱਖ ਬੇਕਾਰੀ ਦਾ ਮੌਜੂਦ ਹੋਣਾ ਹੈ ਡੰਡੀ। ਸ਼ਹਿਰੀ ਬੇਕਾਰੀ ਵਿੱਚ ਉਦਯੋਗਿਕ ਕਿਰਤੀਆਂ ਵਿੱਚ ਬੇਕਾਰੀ ਅਤੇ ਸਿੱਖਿਆ ਤੇ ਮੱਧ ਵਰਗ ਵਿੱਚ ਬੇਕਾਰੀ ਸ਼ਾਮਲ ਹੈ ਡੰਡੀ। ਖੇਤੀ ਮਜ਼ਦੂਰ ਮੌਸਮੀ ਬੇਕਾਰੀ ਦਾ ਸਾਹਮਣਾ ਕਰਦੇ ਹੋਏ ਉਦਯੋਗਿਕ ਖੇਤਰਾਂ ਵਿੱਚ ਰੁਜ਼ਗਾਰ ਪ੍ਰਾਪਤ ਕਰਨ ਲਈ ਆਉਂਦੇ ਹਨ, ਪਰ ਉਦਯੋਗਿਕ ਵਿਕਾਸ ਦੀ ਦਰ ਘੱਟ ਹੋਣ ਕਰਕੇ ਉਦਯੋਗਿਕ ਕਿਰਤੀਆਂ ਵਿੱਚ ਬੇਕਾਰੀ ਵੱਧ ਰਹੀ ਹੈ ਡੰਡੀ। ਦੂਸਰੀ ਕਿਸਮ ਦੀ ਬੇਕਾਰੀ ਸਿੱਖਿਅਤ ਮੱਧਮ ਵਰਗ ਵਿੱਚ ਮਿਲਦੀ ਹੈ ਡੰਡੀ। ਇਸ ਕਿਸਮ ਵਿੱਚ ਅਜਿਹੇ ਵਿਅਕਤੀ ਸ਼ਾਮਲ ਹਨ ਜੋ ਵਧੇਰੇ ਖੁਸ਼ਹਾਲ ਨਾ ਹੋਣ ਕਰਕੇ ਆਪਣੇ ਵਰਤਮਾਨ ਜੀਵਨ ਪੱਧਰ ਨੂੰ ਛੱਡ ਨਹੀਂ ਸਕਦੇ ਤੇ ਅਜਿਹੀ ਨੌਕਰੀ ਭਾਲਦੇ ਹਨ ਜਿੱਥੇ ਸਰੀਰਕ ਮਿਹਨਤ ਨਾ ਕਰਨੀ ਪਵੇ ਡੰਡੀ। ਇਹ ਵਰਗ ਸਮਾਜ ਦਾ ਬੁੱਧੀਜੀਵੀ ਵਰਗ ਹੈ ਅਤੇ ਸਮਾਜ ਦੀ ਅਗਵਾਈ ਦੀ ਸਮਰੱਥਾ ਰੱਖਦਾ ਹੈ ਡੰਡੀ। ਇਸ 80 ਲੱਖ ਲੋਕਾਂ ਨੂੰ ਰੁਜ਼ਗਾਰ ਦੇਣ ਦੇ ਵਰਗ ਵਿੱਚ ਅਸੰਤੋਸ਼ ਕਾਰਨ ਮਿਹਨਤੀ ਵਰਗ ਵਿੱਚ ਕ੍ਰਾਂਤੀ ਦਾ ਡਰ ਵੱਧ ਜਾਂਦਾ ਹੈ ਡੰਡੀ। ਇਸ ਲਈ ਇਸ ਵਰਗ ਦੀ ਸਮੱਸਿਆ ਸੁਲਝਾਉਣ ਲਈ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਹੈ ਡੰਡੀ। ਬੇਕਾਰੀ ਵਧਣ ਦੇ ਮੁੱਖ ਕਾਰਨਾਂ ਵਿੱਚ ਆਬਾਦੀ ਦਾ ਲਗਾਤਾਰ ਵਧਣਾ, ਪ੍ਰਾਕਿਰਤਕ ਸਾਧਨਾਂ ਦੀ ਅਧੂਰੀ ਵਰਤੋਂ, ਉਦਯੋਗਿਕ ਵਿਕਾਸ ਦੀ ਮੱਧਮ ਚਾਲ, ਪੂੰਜੀ ਦੀ ਘਾਟ, ਬੱਚਤ ਅਤੇ ਨਿਵੇਸ਼ ਦੀ ਘੱਟ ਦਰ, ਖੇਤੀ ਧੰਦੇ 'ਤੇ ਬਹੁਤੀ ਨਿਰਭਰਤਾ, ਦੋਸ਼ਪੂਰਨ ਸਿੱਖਿਆ ਪ੍ਰਣਾਲੀ, ਸਿਖਲਾਈ ਸਹੂਲਤਾਂ ਦੀ ਘਾਟ, ਘਰੇਲੂ ਉਦਯੋਗਾਂ ਦਾ ਘੱਟ ਹੋਣਾ, ਲੋਕਾਂ ਦੀ ਘੱਟ ਸਰੀਰਕ ਸ਼ਕਤੀ, ਦੇਸ਼ ਦੀਆਂ ਦੋਸ਼ਪੂਰਨ ਸਮਾਜਿਕ ਰਸਮਾਂ ਆਦਿ ਸ਼ਾਮਲ ਹਨ ਡੰਡੀ। ਪਹਿਲੀ ਯੋਜਨਾ ਵਿੱਚ 309 ਕਰੋੜ ਰੁਪਏ ਇਸ ਸਮੱਸਿਆ ਨੂੰ ਸੁਲਝਾਉਣ ਲਈ ਰੱਖੇ ਗਏ ਡੰਡੀ। ਇਸ ਯੋਜਨਾ ਅਧੀਨ 50 ਲੱਖ ਬੇਕਾਰ ਲੋਕਾਂ ਨੂੰ ਪ੍ਰਤੱਖ ਰੂਪ ਵਿੱਚ ਰੁਜ਼ਗਾਰ ਮਿਲਿਆ, ਪਰ ਇਸ ਦੇ ਬਾਵਜੂਦ ਵੀ ਬੇਕਾਰ ਲੋਕਾਂ ਦੀ ਗਿਣਤੀ ਵਧੀ, ਜੋ ਕਿ 53 ਲੱਖ ਹੋ ਗਈ ਡੰਡੀ। ਦੂਜੀ ਯੋਜਨਾ ਦੌਰਾਨ ਰੁਜ਼ਗਾਰ ਚਾਹਵਾਨਾਂ ਦੀ ਗਿਣਤੀ ਤਕਰੀਬਨ 153 ਲੱਖ ਹੋ ਗਈ ਸੀ ਡੰਡੀ। ਇਸ ਯੋਜਨਾ ਦੌਰਾਨ ਯੋਜਨਾ ਕਮਿਸ਼ਨ ਨੇ ਦਾਅਵਾ ਕੀਤਾ, ਪਰ 65 ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਡੰਡੀ। 90 ਲੱਖ ਲੋਕ ਬੇਕਾਰ ਰਹੇ ਤੇ ਬੇਕਾਰ ਲੋਕਾਂ ਦੀ ਗਿਣਤੀ ਅਨੁਮਾਨ ਤੋਂ ਜ਼ਿਆਦਾ ਵਧੀ ਹੈ। ਇਹ ਕੁੱਲ ਗਿਣਤੀ 165 ਲੱਖ ਹੋ ਗਈ ਹੈ ਡੰਡੀ।